ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਅਸੀਂ ਭੋਏ ਹਲਕੇ ਦੇ ਅਧੀਨ ਪੈਂਦਾ ਪਿੰਡ ਮੰਝੀਰੀ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਛਿੰਝ ਮੇਲਾ ਕਰਵਾਇਆ ਜਾ ਰਿਹਾ। ਬਹੁਤ ਹੀ ਧੂਮਧਾਮ ਨਾਲ ਪਿੰਡ ਵਾਸੀਆਂ ਨੇ ਇੱਕ ਛਿੰਝ ਮੇਲਾ ਕਰਵਾਇਆ ਹੈ ਤੇ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋ- ਹੋਈਆਂ ਹਨ। ਇੱਥੇ ਜੋ ਮਿ- ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹਨ ਸਾਬਕਾ ਵਿਧਾਇਕ ਜੋਗਿੰਦਰਪਾਲ, ਅਤੇ ਜੋਗਿੰਦਰਪਾਲ ਦਾ ਪਿੰਡ ਵਾਸੀਆਂ ਨੇ ਬਹੁਤ ਹੀ ਵਧੀਆ ਢੰਗ ਨਾਲ ਸਵਾਗਤ ਕੀਤਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਹ ਛਿੰਝ ਮੇਲੇ ਦੀਆਂ ਅਤੇ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਹਨ ਅਤੇ ਜੋਗਿੰਦਰਪਾਲ ਜੀ ਦਾ ਲੋਕਾਂ ਨੇ ਫੁੱਲਾਂ ਦਾ ਹਾਰ ਪਾ ਕੇ ਅਤੇ ਨੋਟਾਂ ਦਾ ਹਾਰ ਪਾ ਕੇ ਸਵਾਗਤ ਕੀਤਾ। ਦੇਖਿਆ ਜਾਏ ਤਾਂ ਹਰ ਜਗ੍ਹਾ ਜਿੱਥੇ ਵੀ ਭੋਏ ਹਲਕੇ ਦੇ ਵਿੱਚ ਮੇਲੇ ਹੁੰਦੇ ਨੇ, ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਬੁਲਾਇਆ ਜਾਂਦਾ ਹੈ। ਅਹ ਤੁਸੀਂ ਦੇਖ ਸਕਦੇ ਹੋ ਅਹ ਹਰ ਰੋਜ਼ ਜੋ ਕਿਤੇ ਨਾ ਕਿਤੇ ਚਲੇ ਰਹਿੰਦੇ ਨੇ, ਹਜੇ ਕਿ ਉਹਨਾਂ ਦੀ ਜੋ ਤਬੀਅਤ ਹੈ ਉਹ ਠੀਕ ਨਹੀਂ ਹੈ, ਫਿਰ ਵੀ ਡਾਕਟਰਾਂ ਨੇ ਉਹਨਾਂ ਨੂੰ ਰੈਸਟ ਲਈ ਵੀ ਬੋਲਿਆ ਹੈ, ਫਿਰ ਵੀ ਉਹ ਉਹਨਾਂ ਨੂੰ ਭੋਏ ਹਲਕੇ ਨਾਲ ਇੰਨਾ ਕੁ ਪਿਆਰ ਹੈ, ਭੋਏ ਹਲਕੇ ਦੀਆਂ ਦੁੱਖ ਮੁਸੀਬਤਾਂ ਦੇ ਵਿੱਚ ਉਹ ਸ਼ਾਮਲ ਹੁੰਦੇ ਹਨ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਜਤਿੰਦਰ ਦੇ ਨਾਲ।
ਦੇ ਵਿੱਚ ਪਹੁੰਚੇ ਹੋ ਛਿੰਝ ਮੇਲੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਸਰਪੰਚ ਸਾਹਿਬ ਸ਼ੇਖੂਪੁਰ ਮੰਝੀਰੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਔਰ ਲੰਗਰ ਕਰਾ ਰਹੇ ਨੇ ਬਾਬੇ ਲੱਖ ਦਾਤੇ ਦੇ, ਤੇ ਮੇਰੇ ਵੱਲੋਂ ਸਰਪੰਚ ਸਾਹਿਬ ਨੂੰ ਔਰ ਇਹਨਾਂ ਦੀ ਟੀਮ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਇਹਨਾਂ ਦੀ ਟੀਮ ਦੇ ਉੱਤੇ, ਇਹਨਾਂ ਦੇ ਪਿੰਡ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਕੁਸ਼ਤੀ ਕਰਾਉਂਦੇ ਨੇ ਤੇ ਕੁਸ਼ਤੀ ਕਰਾਉਣੀ ਵੀ ਚਾਹੀਦੀ ਹੈ। ਤੁਸੀਂ ਦੇਖਿਆ, ਜਿਹੜੇ ਵੱਡੇ ਭਲਵਾਨ ਹੈ, ਉਹਨਾਂ ਨੂੰ ਦੇਖ ਕੇ ਛੋਟੇ ਬੱਚੇ ਜਿਹੜੇ ਆ, ਉਹਨਾਂ ਦਾ ਵੀ ਉਤਸ਼ਾਹ ਵੱਧਦਾ ਹੈ। ਤੇ ਖਾਸ ਤੌਰ ਦੇ ਉੱਤੇ ਜਿਹੜੇ ਭਲਵਾਨ ਛਿੰਝ ਘੁਲਣ ਵਾਸਤੇ ਆਏ ਨੇ, ਮੇਰੇ ਵੱਲੋਂ ਉਹਨਾਂ ਨੂੰ ਇੱਕ ਸੰਦੇਸ਼ ਹੈ, ਜਿੱਥੇ ਤੁਸੀਂ ਕੁਸ਼ਤੀ ਕਰਨੀ ਹੈ, ਉੱਥੇ ਤੁਸੀਂ ਜੇ ਛੋਟੇ ਬੱਚੇ ਹੋ ਤੇ ਪੜ੍ਹਨਾ ਵੀ ਜ਼ਰੂਰੀ ਹੈ। ਜਿੱਥੇ ਪੜ੍ਹਨਾ ਜ਼ਰੂਰੀ ਹੈ, ਉੱਥੇ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਵੀ ਅਤੀ ਜ਼ਰੂਰੀ ਹੈ। ਜਿਹੜੇ ਲੋਕੀ, ਜਿਹੜੇ ਪਰਿਵਾਰ ਆਪਣੇ ਮਾਂ ਪਿਓ ਦੇ ਔਰ ਆਪ ਵੱਡਿਆਂ ਦਾ ਮਾਣ ਸਨਮਾਨ ਕਰਦੇ ਆ, ਹਮੇਸ਼ਾ ਆਪਣੇ ਲਾਈਫ 'ਚੋਂ ਅਗਾਂਹ ਵੱਧਦੇ ਆ। ਤੇ ਮੇਰੀ ਫੇਰ ਸਰਪੰਚ ਸਾਹਿਬ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।
ਕੀ ਕਹਿਣਾ ਚਾਹੋਗੇ, ਸਾਬਕਾ ਵਿਧਾਇਕ ਜੋਗਿੰਦਰਪਾਲ ਤੁਹਾਡੇ ਛਿੰਝ ਮੇਲੇ ਪਹੁੰਚੇ ਨੇ, ਕੀ ਕਹਿਣਾ?
ਠੀਕ ਹੈ ਜੀ, ਸਾਡੇ ਵੱਲੋਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਹੈ। ਇਹ ਹਰ ਸਾਲ ਸਾਡੇ ਮੇਲੇ 'ਚ ਆ ਕੇ ਰੌਣਕ ਵਧਾਉਂਦੇ ਆ, ਸਾਡੀ ਸੇਵਾ ਪਾਣੀ ਵੀ ਕਰਦੇ ਆ, ਸਾਰੇ ਤਰ੍ਹਾਂ ਦਾ ਨੂੰ ਸਹਿਯੋਗ ਦਿੰਦੇ ਆ ਤੇ ਬਹੁਤ ਪਿਆਰ ਦਿੰਦੇ ਸਾਨੂੰ, ਬੜੇ ਵਧੀਆ ਬੰਦੇ ਆ ਜੀ।
ਦੇਖਿਆ ਜਾਏ ਕਿ ਉਹਨਾਂ ਦੀ ਸਥਿਤੀ ਵੀ ਅਜੇ ਠੀਕ ਨਹੀਂ ਹੈਗੀ ਸਿਹਤ, ਫਿਰ ਵੀ ਉਹ ਆਪਣੇ ਜਾਨ ਦੀ ਪਰਵਾਹ
ਫਿਰ ਵੀ ਫਿਰ ਵੀ ਦੇਖ ਲਓ, ਆਪਣੀ ਜਾਨ ਤੇ ਖੇਲ ਕੇ ਤਾਂ ਵੀ ਘਰ ਘਰ, ਪਿੰਡ ਪਿੰਡ ਫਿਰ ਰਹੇ ਆ।
ਇਹ ਲੋਕਾਂ ਦੀ ਗਲਤੀ ਹੈ ਜਿਹੜੇ ਇੱਥੋਂ ਤੱਕ ਇਹਨਾਂ ਨੂੰ ਪਜਾ ਰਹੇ ਵੀ ਨਹੀਂ ਵੋਟ ਪਏ ਪੂਰੇ। ਚਲੋ ਅੱਗੇ ਆਉਣ ਵਾਲੇ ਟਾਈਮ ਦਾ ਤੇ ਸਿੱਧੇ ਸਿੱਧੇ ਹੀ ਆ।
ਬਿਲਕੁਲ, ਉਹ ਤੇ ਹੈ ਹੀ ਹੈ। ਆਉਣ ਵਾਲੇ ਟਾਈਮ 'ਚ ਨਹੀਂ ਕੋਈ ਧੋਖਾ ਹੁੰਦਾ।
ਕਿੰਨਵਾਂ ਛਿੰਝ ਮੇਲਾ ਕਰਾਇਆ ਜਾ ਰਿਹਾ?
ਇਹ ਲੱਖ ਦਾ ਬਾਬਾ ਦੇ ਕਰਾਨੇ ਛਿੰਝ ਮੇਲਾ ਜੀ। ਅਸੀਂ ਅਸੀਂ ਪੰਜੇ ਭਰਾ ਆਪਣੇ ਗਰਾਈ ਕਰਕੇ, ਕੋਈ ਪਿੰਡ ਦਾ ਸਹਿਯੋਗ ਹੋ ਜਾਂਦਾ, ਕੋਈ ਸੌ ਕੋਈ ਦੇਗਾ, ਦੋ ਸੌ ਦੇਗਾ, ਤੇ ਅਸੀਂ ਪੰਜੇ ਭਰਾ ਕਰਕੇ ਇਕੱਠਾ ਹੀ ਜੱਗ ਜੁੱਗ ਤੇ ਛਿੰਝ ਛੁੰਝ ਕਰਾਈ ਦੀ, ਹਰ ਸਾਲ ਕਰਾਈ ਦੀ।